ਸਨਮਾਨਯੋਗ ਗੁਰੂ ਕੀ ਸਾਜੀ ਹੋਈ ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਸਾਹਿਬ ਜੀ ਦੇ ਵੱਡੇ ਸਾਹਿਬਜ਼ਾਦੇ, ਉਹਨਾਂ ਦਾ ਜਨਮ ਕਿਸ ਤਰ੍ਹਾਂ ਹੋਇਆ, ਬੇਬੇ ਨਾਨਕੀ ਜੀ ਦੀਆਂ ਅਰਦਾਸਾਂ, ਸਾਰੀ katha ਗੁਰੂ ਨਾਨਕ ਪ੍ਰਕਾਸ਼ ਗ੍ਰੰਥ ਵਿੱਚ ਦਰਜ ਹੈ। ਆਓ ਜੀ ਇੱਕ ਮਨ ਇੱਕ ਚਿੱਤ ਹੋ ਕੇ ਸਰਵਣ ਕਰੀਏ। ਭਾਈ ਬਾਲਾ ਜੀ ਨੇ katha ਗੁਰੂ ਅੰਗਦ ਸਾਹਿਬ ਜੀ ਨੂੰ ਸਰਵਣ ਕਰਵਾਈ ਸੀ। ਗੁਰੂ ਨਾਨਕ ਸਾਹਿਬ ਜੀ ਮੋਦੀਖਾਨਾ ਸੰਭਾਲਿਆ, ਹੱਟੀ ਤੇ ਹੀ ਰਹਿੰਦੇ ਆ। ਜਿਹੜੇ ਵੀ ਉੱਥੇ ਆਉਂਦੇ ਨੇ ਸਾਰਿਆਂ ਦੇ ਪਾਪ ਕੱਟੇ ਜਾਂਦੇ ਆ। ਇੱਕ ਦਿਨ ਮਹਾਰਾਜ ਸੱਚੇ ਪਾਤਸ਼ਾਹ ਜੀ ਆਪਣੀ ਭੈਣ ਬੇਬੇ ਨਾਨਕੀ ਜੀ ਦੇ ਘਰ ਗਏ ਆ। ਉਹਨਾਂ ਦਾ ਮੁਖੜਾ ਬਹੁਤ ਚਮਕ ਰਿਹਾ। ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਭੈਣ ਬੇਬੇ ਨਾਨਕੀ ਜੀ ਬਹੁਤ ਖੁਸ਼ ਹੋਏ ਆ, ਮਾਨੋ ਉਹਨਾਂ ਨੂੰ ਦੁਨੀਆ ਦੀ ਸਾਰੀ ਦੌਲਤ ਮਿਲ ਗਈ ਹੋਵੇ। ਫਿਰ ਦਾਸੀ ਤੁਲਸਾ ਨੇ ਸੋਹਣਾ ਜਿਹਾ ਪਲੰਘ ਡਾਹ ਦਿੱਤਾ। ਬੇਬੇ ਜੀ ਨੇ ਨੇੜੇ ਬੈਠ ਕੇ ਆਖਿਆ, ਬਿਨਾਂ ਸੱਦੇ ਦੇ ਘਰ ਵਿੱਚ ਆਪ ਜੀ ਆਏ ਹੋ, ਅੱਗੇ ਮੈਨੂੰ ਬੁਲਾਉਣਾ ਪੈਂਦਾ, ਭਾਵ ਕਿ ਭਾਈ ਮਰਦਾਨਾ ਜੀ ਨੂੰ ਕਿਤਰੇ ਮੈਂ ਕਹਿੰਦੀ ਹਾਂ ਕਿ ਗੁਰੂ ਜੀ ਵੀਰ ਜੀ ਆਏ ਕਿਉਂ ਨਹੀਂ, ਇਸ ਕਰਕੇ ਮਨ ਵਿੱਚ ਜਾਣਦੀ ਹਾਂ ਤੁਸੀਂ ਬਹੁਤ ਕਿਰਪਾ ਕੀਤੀ ਮੇਰੇ ਤੇ, ਜਦੋਂ ਵੀ ਯਾਦ ਕਰਦੀ ਹਾਂ ਮਨ ਦੇ ਵਿੱਚ ਉਸੇ ਵੇਲੇ ਹੀ ਆ ਜਾਂਦੇ ਹੋ। ਫਿਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ, ਭੈਣ ਜੀ ਮੈਨੂੰ ਤਾਂ ਆਪਣਾ ਦਾਸ ਸਮਝੋ ਜੀ। ਪੁੰਨ ਨਾਨਕ ਭੈਣ ਭਣੇ ਸੁਣੀਏ ਇਸ ਦਾਸ ਸਦਾ ਹਮਕੋ ਜਣੀਏ। ਮੈਨੂੰ ਤਾਂ ਆਪ ਆਪਣਾ ਦਾਸ ਸਮਝੋ ਜੀ, ਜਦੋਂ ਵੀ ਕਦੇ ਤੁਸੀਂ ਬੁਲਾਉਣ ਦੀ ਇੱਛਾ ਕਰਦੇ ਹੋ ਮੈਂ ਆ ਜਾਂਦਾ, ਕਦੇ ਵੀ ਰੁਕਦਾ ਨਹੀਂ। ਤੇ ਬਾਕੀ ਤੁਸੀਂ ਮੇਰੇ ਨਾਲੋਂ ਉਮਰ ਵਿੱਚ ਵੱਡੇ, ਮੈਂ ਸਦਾ ਆਪ ਜੀ ਦੀ ਆਗਿਆ ਵਿੱਚ ਹਾਂ, ਕੋਈ ਬਚਨ ਮੈਂ ਆਪ ਜੀ ਦਾ ਮੋੜ ਨਹੀਂ ਸਕਦਾ। ਸਾਰੀ ਥਾਂ ਤੇ ਭੈਣ ਜੀ ਤੁਹਾਡਾ ਹੀ ਪ੍ਰਤਾਪ, ਤੁਮ ਬਾਕ ਨਾ ਮੋਰੋ ਮੈਂ ਕਭੀ ਪ੍ਰਤਾਪ, ਇਹ ਤੁਮਰਾ ਸਭ ਹੀ ਦੇਖੋ। ਇੰਨਾ ਪਿਆਰ ਸੀ ਇਹਨਾਂ ਸ਼ਬਦਾਂ ਦੇ ਵਿੱਚ ਕਿ ਜੋ ਤੁਸੀਂ ਕਹੋਗੇ ਮੈਂ ਬਚਨ ਮੋੜ ਨਹੀਂ ਸਕਦਾ। ਬੇਬੇ ਨਾਨਕੀ ਜੀ ਕਹਿਣ ਲੱਗੇ, ਵੀਰ ਜੀ ਮੈਂ ਅੱਜ ਆਪ ਜੀ ਨੂੰ ਇੱਕ ਬੇਨਤੀ ਕਰਨੀ ਆ, ਇਹ ਮੇਰਾ ਬਚਨ ਭਰੇ ਮਨ ਦੇ ਨਾਲ ਵਿਚਾਰਨਾ ਕਰੋ ਜੀ। ਮੇਰੇ ਮਨ ਵਿੱਚ ਇੱਕ ਰੀਝ ਹੈ, ਉਹ ਮੈਂ ਆਪ ਜੀ ਨੂੰ ਕਹਿਣ ਜਾ ਰਹੀ ਹਾਂ, ਸੁਣੋ। ਸੋਦਰ ਲਾਲਸ ਰਹਿਣ ਦਿਨਾ, ਤੁਮ ਤਾਤ ਪਿਖੋ ਤੋ ਆਨੰਦ ਕਨਾ। ਭਰਾ ਜੀ, ਵੀਰ ਜੀ ਸੁਣੋ, ਮੇਰੇ ਮਨ ਵਿੱਚ ਨਾ ਦਿਨ ਰਾਤ ਇਹ ਲਾਲਸਾ ਜੀ ਰਹਿੰਦੀ ਆ ਕਿ ਤੁਹਾਡੇ ਪੁੱਤਰ ਨੂੰ ਵੇਖ ਕੇ ਬੜਾ ਆਨੰਦ ਲਵਾਂ, ਉਹਨੂੰ ਖਿਡਾਵਾਂ ਤੇ ਆਪਣੇ ਭਤੀਜੇ ਨੂੰ, ਮੈਨੂੰ ਬੜੀ ਖੁਸ਼ੀ ਹੋਵੇਗੀ। ਇਹ ਮੈਂ ਮੰਗ ਆਪ ਜੀ ਦੇ ਪਾਸੋਂ ਕਰਦੀ ਹਾਂ। ਤੁਸੀਂ ਕਰਤਾਰ ਦੀ। ਮਹਾਰਾਜ ਨੇ ਆਖਿਆ, ਭਗਤਨੀਓ, ਜੋ ਤੁਹਾਡੀ ਰਸਨਾ ਚੋਂ ਵਾਕ ਨਿਕਲ ਗਏ ਉਹ ਪੂਰੇ ਹੋਣਗੇ। ਇਹ ਬਾਬਾ ਨਾਨਕ ਜੀ ਦੇ ਬਚਨ ਸੀ ਕਿ ਤੁਸੀਂ ਰੱਬ ਦੇ, ਅੱਲਾ ਦੇ, ਖੁਦਾ ਦੇ ਪਿਆਰੇ ਹੋ, ਤੁਹਾਡੀ ਰਸਨਾ ਤੇ ਸਦਾ ਅੱਲਾ ਦਾ ਵਾਸ ਹੈ, ਜੋ ਮੰਗੋਗੇ ਮਿਲੇਗਾ, ਰੀਝਾਂ ਤੁਹਾਡੀਆਂ ਪੂਰੀਆਂ ਹੋਣਗੀਆਂ, ਸੁੱਖਾਂ ਦੇ ਸਾਗਰ। ਇੰਨੀ ਗੱਲ ਕਹਿ ਕੇ ਆਪਣੀ ਹੱਟੀ ਤੇ ਆ ਗਏ ਆ। ਜਿਹੜੇ ਮਹਾਰਾਜ ਸਾਰੀ ਦੁਨੀਆ 'ਚ ਉਜਾਗਰ, ਭੈਣ ਜੀ ਨੂੰ, ਬੇਬੇ ਜੀ ਨੂੰ ਇੰਨੀ ਖੁਸ਼ੀ ਹੋਈ ਜਿਵੇਂ ਘਰ ਵਿੱਚ ਸਾਰਿਆਂ ਨੌ ਨਿੱਧਾਂ ਆ ਗਈਆਂ ਹੋਣ। ਹੁਣ ਜਾਣਦੇ ਸੀ ਵੀਰ ਜੀ ਦਾ ਕਿਹਾ ਬਚਨ ਕਦੇ ਝੂਠਾ ਨਹੀਂ ਹੋਇਆ।
ਕਬ ਸੋ ਦਰਪਾਕ ਨ ਕੂਰ ਭਇਓ, ਬਹੁ ਬਾਰਨ ਮੈਂ ਪਤਿਆਇਓ। ਲਿਓ ਕਈ ਵਾਰ ਪੱਤਿਆ ਲਿਆ, ਇਹ ਨਹੀਂ ਪਰਖਿਆ ਕਿ ਭਾਵ ਕੀ ਦੇਖਿਆ ਕਿ ਸਾਰਿਆਂ ਨੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਬਚਨ ਪੂਰੇ ਹੁੰਦੇ ਆ। ਕਈਆਂ ਨੇ ਤਾਂ ਪਰਖਣ ਦੀ ਖਾਤਰ ਕਿਹਾ ਸੀ ਵੀ ਗੁਰੂ ਜੀ ਦੇ ਬਚਨ ਪੂਰੇ ਹੁੰਦੇ ਵੀ ਆ ਕਿ ਨਹੀਂ, ਐਸੇ ਵੀ ਹੋਏ ਆ। ਪਰ ਬੇਬੇ ਨਾਨਕੀ ਜੀ ਨੂੰ ਵਿਸ਼ਵਾਸ ਇੰਨਾ, ਮੇਰੇ ਵੀਰ ਜੋ ਕਹਿ ਦੇਵੇ ਉਹ ਪੂਰਾ ਹੋਣਾ ਹੀ ਹੋਣਾ ਹੈ। ਨਾਲੇ ਮੇਰੇ ਦਿਲ ਦੇ ਮਨੋਰਥ ਨੂੰ ਧਾਰਨ ਕਰ ਲਿਆ, ਜਾਣ ਲਿਆ। ਗੁਰੂ ਜੀ ਦੁੱਖਾਂ ਦੇ ਨਾਸ ਕਰਦੇ ਆ, ਦਿਨੇ ਰਾਤ ਹੁਣ ਹੱਟੀ ਤੇ ਰਹਿੰਦੇ ਆ। ਦੁੱਖ ਤੇ ਸੁੱਖ ਇਹਨਾਂ ਲਈ ਇੱਕ ਇਹੋ ਜਿਹੀ ਆ। ਸੁਲਤਾਨਪੁਰ ਨਗਰ ਵਿੱਚ ਬੜੀ ਕੀਰਤੀ ਵਧੀਆ ਸਾਰੇ ਰਹਿੰਦੇ ਆ ਜੀ। ਇਹ ਤਾਂ ਤੇਰਾਂ ਤੇਰਾਂ ਤੋਲਦੇ ਆ, ਸਭ ਤੇਰਾ ਹੈ, ਵਾਹਿਗੁਰੂ ਕੁਝ ਵੀ ਨਹੀਂ ਹੈ। ਮੇਰਾ ਵਾਹਿਗੁਰੂ ਗਰੀਬਾਂ ਤੇ ਪਰਉਪਕਾਰ ਕਰਦੇ ਆ, ਇਹਨਾਂ ਵਰਗਾ ਹੋਰ ਕੌਣ ਬਣ ਜਾਏਗਾ ਜੀ। ਜਿਹੜਾ ਵੀ ਮੰਗਣ ਜਾਂਦਾ, ਨਰ ਜਾਚਤ ਜੋ ਨੈ ਛੂਸ ਗਇਓ ਸਮ ਏ ਸੁਧਾਰਨ ਔਰ ਭਇਓ, ਉਹ ਖਾਲੀ ਹੱਥ ਮੁੜਦਾ ਹੀ ਨਹੀਂ। ਹਰ ਵੇਲੇ ਦਾਨ ਕਰੀ ਜਾਂਦੇ ਆ। ਕੁਝ ਲੋਕ ਨਿੰਦਿਆ ਵੀ ਕਰਦੇ ਆ, ਲੇਖਾ ਜੋਖਾ ਵੀ ਕਰਵਾਉਂਦੇ ਆ, ਪਰ ਉਹਨਾਂ ਨਿੰਦਕਾਂ ਦੇ ਮੂੰਹ ਤੇ ਕਾਲੇ ਹੋ ਜਾਂਦੇ ਆ ਜੀ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਜੀ ਕਿਰਪਾ ਹੋ ਗਈ, ਸੁਲਤਾਨਪੁਰ ਦੇ ਵਿੱਚ ਬੜੀਆਂ ਰੌਣਕਾਂ ਲੱਗ ਗਈਆਂ ਜੀ। ਹੁਣ ਮੋਦੀ ਖਾਨੇ ਦੇ ਵਿੱਚ ਰੱਬ ਦੀ ਭਗਤੀ ਵੀ ਹੋ ਰਹੀ ਆ, ਪਰਮੇਸ਼ਵਰ ਦਾ ਨਾਮ ਜਪਿਆ ਜਾ ਰਿਹਾ। ਸਾਰੇ ਲੋਕ ਜਿਹੜੇ ਆ ਖੁਸ਼ੀ-ਖੁਸ਼ੀ ਮੋਦੀ ਖਾਨੇ ਵਿੱਚ ਆਉਂਦੇ ਆ। ਪਹਿਲਾਂ ਕਦੇ ਇਸ ਤਰ੍ਹਾਂ ਨਹੀਂ ਸੀ ਹੋਇਆ। ਹੁਣ ਗੁਰਮੁਖ ਪਿਆਰਿਓ, ਗੁਰੂ ਨਾਨਕ ਸਾਹਿਬ ਜੀ ਦੇ ਮਹਿਲ ਅਤੀ ਸਤਿਕਾਰਯੋਗ ਮਾਤਾ ਸੁਲੱਖਣੀ ਜੀ ਦਿਨੇ ਵੀ ਰਾਤ ਵੀ ਗੁਰੂ ਮਹਾਰਾਜ ਦੀ ਆਗਿਆ ਵਿੱਚ ਰਹਿੰਦੇ ਆ। ਜਿਵੇਂ ਜਿਵੇਂ ਗੁਰੂ ਜੀ ਕਹਿੰਦੇ ਆ ਨਾ, ਬਚਨ ਕਰਦੇ ਆ, ਉਸੇ ਤਰ੍ਹਾਂ ਮਾਤਾ ਸੁਲੱਖਣੀ ਜੀ ਬਚਨ ਮੰਨਦੇ ਆ। ਜਿਉ ਉਜਰਤ ਮੁਖ ਬੈਣ ਤੋਂ ਸਭ ਕ੍ਰਿਤ ਕਮਾਵਈ, ਆਇਸ ਸੇ ਦਿਨ ਰੈਣ ਰਹਿਤ ਸੁਲੱਖਣੀ ਪੁੰਨ ਸੋ ਮਤ ਜੋ। ਜੋ ਬਾਬਾ ਨਾਨਕ ਜੀ ਕਰੀ ਜਾਂਦੇ ਆ, ਮਾਤਾ ਸੁਲੱਖਣੀ ਜੀ ਉਹੀ ਮੰਨੀ ਜਾਂਦੇ ਆ ਤੇ ਠੰਡੇ ਜਲ ਨੂੰ ਆਪਣੇ ਹੱਥ ਵਿੱਚ ਲੈ ਕੇ ਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੀ ਸੇਵਾ ਕਰਦੇ ਆ। ਬੜੇ ਸੁੰਦਰ ਕੱਪੜੇ ਦੇ ਨਾਲ ਚਰਨਾਂ ਨੂੰ ਸਾਫ਼ ਕਰਦੇ ਆ। ਘਰ ਵਿੱਚ ਮਾਤਾ ਜੀ ਨੌਕਰਾਂ ਪਾਸੋਂ ਨਹੀਂ, ਆਪ ਸੇਵਾ ਕਰਿਆ ਕਰਦੇ ਸੀ। ਬੜੀ ਸ਼ਰਧਾ ਸੀ, ਬਹੁਤ ਪ੍ਰੇਮ ਨਾਲ ਉਹਨਾਂ ਨੇ ਸੇਵਾ ਕੀਤੀ ਜੀ। ਘਰ ਵਿੱਚ ਮੰਗਤੇ ਆਉਂਦੇ ਆ, ਜੋ ਉਹਨਾਂ ਦਾ ਦਿਲ ਕਰਦਾ ਉਹੀ ਲੈ ਜਾਂਦੇ ਆ। ਕੋਈ ਵੀ ਗੁਰੂ ਜੀ ਦੇ ਘਰੋਂ ਤੋਂ ਖਾਲੀ ਨਹੀਂ ਮੁੜਦਾ। ਮਾਤਾ ਸੁਲੱਖਣੀ ਜੀ ਦਾਨ ਕਰਦੇ ਆ। ਜਿਵੇਂ ਗੁਰੂ ਨਾਨਕ ਸਾਹਿਬ ਜੀ ਮੋਦੀ ਖਾਨੇ ਵਿੱਚ ਤਾਰਦੇ ਆ ਨਾ ਲੋਕਾਂ ਨੂੰ, ਮਾਤਾ ਸੁਲੱਖਣੀ ਜੀ ਘਰ ਵਿੱਚ ਮੰਗਤਿਆਂ ਨੂੰ ਤਾਰਦੇ ਆ, ਖਾਲੀ ਨਹੀਂ ਮੋੜਦੇ। ਦੇਖੋ, ਇੱਥੇ ਇਹ ਗੱਲ ਕਹਿਣੀ ਬੜੀ ਜ਼ਰੂਰੀ ਆ। ਜਿਵੇਂ ਗੁਰੂ ਜੀ ਹੱਟੀ ਤੇ ਦਾਨ ਕਰਦੇ ਆ, ਕਵੀ ਰਾਜ ਭਾਈ ਸੰਤੋਖ ਜੀ ਲਿਖਦੇ ਨੇ, ਮਾਤਾ ਜੀ ਘਰ ਵਿੱਚ ਦਾਨ ਕਰੀ ਜਾਂਦੇ ਆ, ਪੁੰਨ ਕਰਕੇ ਪ੍ਰਸੰਨ ਹੁੰਦੇ ਆ, ਸਦਿਆ ਆਗਿਆ ਵਿੱਚ ਰਹਿੰਦੇ ਆ। ਕਾਫੀ ਸਮਾਂ ਬੀਤ ਗਿਆ ਜੀ। ਇਸ ਤਰ੍ਹਾਂ ਜਦੋਂ ਸੰਜੋਗ ਹੁੰਦਾ ਨਾ, ਕਿਸੇ ਜੀ ਨੇ ਆਉਣਾ ਹੁੰਦਾ, ਗਰਭ ਧਰਨ ਨੀਕੋ ਬਹਿਰ ਹਰਖੀ ਉਰਮੇ ਸੋਗ। ਮਾਤਾ ਸੁਲੱਖਣੀ ਜੀ ਗਰਭ ਧਾਰਨ ਕਰਕੇ ਬਹੁਤ ਪ੍ਰਸੰਨ ਹੋਏ, ਸਾਰੇ ਦੁੱਖ ਦੂਰ ਹੋ ਗਏ ਆ ਜੀ।
ਉਸ ਸਮੇਂ ਗੁਰੂ ਮਹਾਰਾਜ ਜੀ ਨੂੰ ਜਿਹੜੀ ਉਮਰ ਹੈ ਉਹ ਬੱਤੀ ਸਾਲ ਹੈ। ਸਰੀਰ ਦੀ ਉਮਰ ਗੁਰੂ ਜੀ ਦੀ ਵੈਸੇ ਸਤਿਗੁਰ ਮੇਰਾ ਸਦਾ ਸਦਾ ਨਾ ਆਵੇ ਨਾ ਜਾਏ, ਮਹਾਰਾਜ ਕਿਧਰੇ ਵੀ ਨਹੀਂ। ਅੱਜ ਵੀ ਕੋਈ ਸ਼ਰਧਾ ਨਾਲ ਯਾਦ ਕਰੇ, ਦਰਸ਼ਨ ਉਹਨਾਂ ਨੂੰ ਹੋ ਜਾਂਦੇ ਆ। ਬਾਕੀ ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਮਹਾਰਾਜ ਦੀ, ਜਪਜੀ ਸਾਹਿਬ ਦੀ ਬਾਣੀ, ਜਦੋਂ ਆਪਾਂ ਨੂੰ ਰਸ ਆਉਂਦਾ, ਉਹ guru nanak dev ji ਦੇ ਦਰਸ਼ਨ ਹੀ ਨੇ। ਮਹਾਰਾਜ ਨੇ ਕਰੋੜਾਂ ਬੰਦਿਆਂ ਨੂੰ, ਮਨੁੱਖਾਂ ਨੂੰ, ਰਾਖਸ਼ਾਂ ਦਾ ਵੀ ਉਧਾਰ ਕੀਤਾ, ਉਹਨਾਂ ਦੀ ਜਮਾਂ ਦੀ ਫਾਹੀ ਕੱਟੀ ਆ। ਇਸ ਤਰ੍ਹਾਂ ਸਮਾਂ ਆਇਆ ਜੀ, ਨਿਪਜਿਓ ਸ਼੍ਰੀ ਚੰਦ ਮਹਾਸੁਖ ਕੰਦ, ਆਨੰਦ ਬੜਾ ਪਰਿਵਾਰ ਹੁਲਾਸਾ, ਸੁਨਤਾ ਛਿਨ ਨਾਨਕੀ ਅਗਨ ਮਾਵਤ, ਪਾਵਤੀ ਅੰਮੀ ਜਿਵ ਪਾਸਾ। ਬਹੁਤ ਸੁੰਦਰ katha ਹੈ ਜੀ। ਸਮਾਂ ਹੋਇਆ ਨੌ ਮਹੀਨੇ ਜਿਹੜੇ ਆ ਗਰਭ ਜਿਹੜਾ ਕਾਲ ਆ, ਉਸ ਤੋਂ ਬਾਅਦ ਮਹਾਸੁੱਖ ਦੇਣ ਵਾਲੇ ਬਾਬਾ ਸ਼੍ਰੀ ਚੰਦ ਜੀ ਪੈਦਾ ਹੋਏ ਆ। ਘਰ ਵਿੱਚ ਇੰਨੀਆਂ ਖੁਸ਼ੀਆਂ ਹੋਈਆਂ, ਜਦੋਂ ਇਹ ਖਬਰ ਬੇਬੇ ਨਾਨਕੀ ਜੀ ਨੂੰ ਮਿਲੀ ਆ, ਇੰਨਾ ਚਾਅ ਚੜ੍ਹਿਆ ਮਾਨੋ ਜਿਵੇਂ ਰੋਗੀ ਨੂੰ ਅੰਮ੍ਰਿਤ ਮਿਲ ਜਾਵੇ, ਇੰਨੀ ਖੁਸ਼ੀ ਹੋਈ ਹੈ ਜੀ। ਸੁੰਦਰ ਪੱਤਰ ਪਰੋ ਕੇ ਸਗਨ ਜਿਹੜੇ ਆ ਸਾਰੇ ਪੂਰੇ ਕੀਤੇ ਗਏ ਆ ਜੀ। ਅਗਨ ਬਾਰ ਮੈਂ ਮੰਗਲ ਮਕਤ ਮੰਗਲ ਹੋਤ ਅਮਗਨੇ, ਜਿਹੜੇ ਤੇ ਦਰਵਾਜ਼ੇ ਵਿੱਚ ਮੰਗਤੇ ਆਏ ਆ, ਬੇਬੇ ਨਾਨਕੀ ਜੀ ਸਾਰਿਆਂ ਦੀਆਂ ਝੋਲੀਆਂ ਭਰੀ ਜਾਂਦੇ ਆ ਜੀ, ਆਪਣੇ ਹੱਥੀਂ ਦਾਨ ਕਰੀ ਜਾਂਦੇ ਆ ਜੀ। ਬਹੁਤ ਵੱਡੇ ਭਾਗ ਸਮਝੇ ਆ ਜੀ, ਵੀਰ ਜੀ ਨੇ ਮੇਰੀ ਬੇਨਤੀ ਮੰਨੀ ਹੈ। ਦੇਖੋ ਇਸਤਰੀਆਂ ਵਿਹੜੇ ਵਿੱਚ ਆਉਂਦੀਆਂ ਨੇ, ਵਧਾਈਆਂ ਸਵਾ ਵਧਾਈਆਂ ਜੀ, ਇਸ ਤਰ੍ਹਾਂ ਦੇ ਸ਼ਬਦ ਗੂੰਜ ਰਹੇ ਆ। ਅੰਗਨ ਆਏ ਵਧਾਈ ਸੁਨਾਵਤ, ਜਾ ਬਿਧ ਹੋਤ ਆਨੰਦ ਨਬੀਨੇ। ਬੇਬੇ ਨਾਨਕੀ ਜੀ ਸਾਰਿਆਂ ਦੀਆਂ ਵਧਾਈਆਂ ਸਵੀਕਾਰ ਕਰਕੇ ਉਹਨਾਂ ਨੂੰ ਬਿਠਾਉਂਦੇ ਆ, ਜਲ ਪਾਣੀ ਛਕਾਉਂਦੇ ਆ ਤੇ ਉਧਰੋਂ ਮਾਤਾ ਸੁਲੱਖਣੀ ਜੀ ਆਪਣੇ ਬੱਚੇ ਬਾਬਾ ਸ਼੍ਰੀ ਚੰਦ ਜੀ ਨੂੰ ਲਾਡ ਲਡਾਉਂਦੇ ਆ, ਹੱਥ ਦੇ ਨਾਲ ਜਲ ਦੇ ਨਾਲ ਇਸ਼ਨਾਨ ਕਰਵਾਉਂਦੇ ਆ। ਕਮਲ ਰੂਪੀ ਮੁਖੜਾ ਹੈ ਬਾਬਾ ਸ਼੍ਰੀ ਚੰਦ ਜੀ ਦਾ, ਚਮਕ ਰਿਹਾ, ਬਹੁਤ ਸੁੰਦਰ ਹੈ ਜੀ, ਦੇਖਿਆ ਨਹੀਂ ਜਾਂਦਾ। ਕਿਉਂਕਿ guru nanak dev ji ਦੇ ਫਰਸ਼ੰਦ ਨੇ ਇਸਤਰੀਆਂ ਆਖਦੀਆਂ ਨੇ, ਇਹ ਬੱਚੇ ਦਾ ਤਾਂ ਚੰਦ ਵਰਗਾ ਮੁਖੜਾ, ਦੇਖੋ ਅੱਖਾਂ ਕਿੰਨੀਆਂ ਸੋਹਣੀਆਂ। ਬੱਚੇ ਨੂੰ ਗੋਦੀ ਵਿੱਚ ਲੈ ਕੇ ਵਾਰੀ-ਵਾਰੀ ਚੁੱਕਦੀਆਂ ਨੇ, ਸ਼ਗਨ ਦਿੰਦੀਆਂ ਨੇ, ਅਸੀਸਾਂ ਦਿੰਦੀਆਂ ਨੇ। ਮਾਤਾ ਜੀ ਬੜੇ ਸੁਲੱਖਣੀ ਜੀ ਬਹੁਤ ਖੁਸ਼ ਹੁੰਦੇ ਆ ਜੀ। ਬੇਬੇ ਨਾਨਕੀ ਜੀ ਸਦਨ ਨਾਨਕੀ ਪਿਤਾ ਕੇ ਸੁਧ ਪਟਈ, ਸੁਖ ਸਾਰ ਸੁਨ ਕਰ ਪੋਤਰੇ, ਜਨਮ ਕੀ ਹਰ ਹਿਰਦੇ ਅਪਾਰ। ਬੇਬੇ ਨਾਨਕੀ ਜੀ ਨੇ ਆਪਣੇ ਪਿਤਾ ਮਹਿਤਾ ਕਾਲੂ ਜੀ ਦੇ ਘਰ ਵਿੱਚ ਖੁਸ਼ਖਬਰੀ ਭੇਜੀ ਆ ਕਿ ਪੋਤੇ ਦਾ ਜਨਮ ਆ ਜੀ। ਸੁਣ ਕੇ ਸਾਰੇ ਇੰਨੇ ਖੁਸ਼ ਹੋ ਗਏ ਆ, ਜਿਵੇਂ ਜੀ ਮੋਰ ਬੱਦਲਾਂ ਦੀ ਗਰਜ ਸੁਣ ਕੇ ਤੇ ਕਮਲ ਸੂਰਜਮੁਖੀ ਜਿਹੜਾ ਸੂਰਜ ਨੂੰ ਦੇਖ ਕੇ, ਆਲਸੀ ਬੰਦਾ ਪਾਰਸ ਪਾ ਕੇ ਤੇ ਭੁੱਖਾ ਬੰਦਾ ਭੋਜਨ ਵੇਖ ਕੇ, ਪਿਆਸਾ ਬੰਦਾ ਪਾਣੀ ਪੀ ਕੇ, ਜਗਿਆਸੂ ਸਾਧਨ ਦਾ ਫਲ ਪਾ ਕੇ ਖੁਸ਼ ਹੁੰਦੇ ਆ। ਇਸ ਤਰ੍ਹਾਂ ਘੋਰ ਸਿੱਖੀ ਅਰਬਿਦ ਪਿੱਖੇ ਰਬਦਾਰਦ ਜਿਉ ਕਰ ਪਾਰਸ ਪਾਏ, ਬਹੁ ਭੂਖੇ ਕੋ ਭੋਜਨ ਤੋਇਤ, ਖਤ ਕੋ ਸਾਧਨ ਸਾਧਨ ਜਿਉ ਫਲ ਪਾਏ।
ਇਸ ਤਰ੍ਹਾਂ ਦੀ ਖੁਸ਼ੀ ਉੱਥੇ ਉਹਨਾਂ ਨੂੰ ਮਿਲ ਜਾਂਦੀ ਆ। ਇੰਨਾ ਚਾਅ ਚੜ੍ਹਿਆ ਸੁਣ ਕੇ ਜਦੋਂ, ਕਿਉਂਕਿ ਪੁਰਾਣਾ ਜ਼ਮਾਨਾ ਸੀ, ਖਬਰ ਨੇ ਹੌਲੀ ਹੌਲੀ ਪਹੁੰਚਣਾ ਨਾ। ਇਸ ਤਰ੍ਹਾਂ ਕੋਈ ਜਾਵੇਗਾ, ਸੁਨੇਹਾ ਦੇਵੇਗਾ। ਅੱਜ ਵਾਂਗ ਦਾ ਟੈਲੀਫੋਨ ਨਹੀਂ ਕਿ ਇੱਦਾਂ ਹੀ ਮੋਬਾਈਲ ਫੋਨ 'ਤੇ ਜਿਵੇਂ ਆਪਾਂ ਜਦੇ ਤੁਰੰਤ ਖਬਰ ਦੇ ਦਿੰਦੇ ਹਾਂ, ਇੰਨੀ ਕਾਲ ਨਹੀਂ ਹੈਗੀ। ਬਹੁਤ ਸਹਿਜੇ ਸਹਿਜੇ ਖਬਰ ਮਿਲਦੀ ਆ। ਜਿਵੇਂ ਰਾਜਾ ਵੈਰੀ ਦਾ ਦੇਸ਼ ਜਿੱਤ ਕੇ ਪਪੀਹਾ ਸਵਾਤੀ ਬੂੰਦ ਲੈ ਕੇ ਚਕੋਰ ਚੰਦ ਨੂੰ ਦੇਖ ਕੇ ਖੁਸ਼ੀ ਹੁੰਦੀ ਆ ਨਾ, ਇਸੇ ਤਰ੍ਹਾਂ ਮਹਿਤਾ ਕਾਲੂ ਜੀ ਨੂੰ ਆਪਣੇ ਪੋਤੇ ਦੇ ਜਨਮ ਹੋਣ ਦੀ ਖੁਸ਼ੀ ਵਿੱਚ ਮਾਤਾ ਤ੍ਰਿਪਤਾ ਜੀ ਦੀ ਇੰਨੀ ਖੁਸ਼ ਹੋਏ ਆ ਜੀ, ਮੈਂ ਉਹਨੂੰ ਸ਼ਬਦਾਂ ਵਿੱਚ ਦੱਸ ਨਹੀਂ ਸਕਦਾ। ਉਹ ਚੱਲ ਕੇ ਸੁਲਤਾਨਪੁਰ ਦੀ ਧਰਤੀ 'ਤੇ ਆਏ ਆ। ਮਹਾਰਾਜ ਨੂੰ ਜਦੋਂ ਪਤਾ ਲੱਗਾ ਪਿਤਾ ਜੀ ਆਏ ਆ, ਮਾਤਾ ਜੀ ਆਏ ਆ, ਦੌੜ ਕੇ ਪੈਰਾਂ 'ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੱਥਾ ਟੇਕਿਆ। ਇੱਥੇ ਸਾਨੂੰ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ, ਗੁਰੂ ਨਾਨਕ ਸਾਹਿਬ ਜੀ ਖੁਦ ਖੁਦਾ ਨੇ ਆਪ ਨਾਰਾਇਣ ਕਲਾਧਾਰ ਜਗ ਮਹਿ ਪਰਵਰ, ਕਿਸ ਤਰ੍ਹਾਂ ਉਹਨਾਂ ਨੇ ਮੱਥਾ ਟੇਕਿਆ। ਮਾਤਾ ਜੀ ਨੇ ਬਹੁਤ ਘੁੱਟ ਕੇ ਗਲਵੱਕੜੀ 'ਚ ਲੈ ਲਿਆ ਤੇ ਪੁੱਤਰ ਦੇ ਸਿਰ 'ਤੇ ਹੱਥ ਫੇਰ ਕੇ ਬੜਾ ਲਾਡ ਕੀਤਾ। ਫਿਰ ਤੇਜ਼ੀ ਸੀ ਵੀ ਪੋਤੇ ਦਾ ਮੁਖ ਦੇਖੀਏ, ਜਿਸ ਤਰ੍ਹਾਂ ਦਾਦੀਆਂ ਨੂੰ ਚਾਅ ਹੁੰਦਾ ਕਿ ਪਿੱਖ ਪੋਤਰੇ ਕੁਸ਼ੇਸ਼ ਦਾ ਧੰਨ, ਦੀਨ ਦਰੇਸ਼ਾ ਜਸਾ ਪੋਤੇ ਕਾ। ਕਮਲ ਵਰਗਾ ਮੁਖੜਾ ਦੇਖਿਆ, ਰਾਜਿਆਂ ਵਾਂਗ ਗਰੀਬਾਂ ਦਾ ਧਨ ਵੰਡਿਆ, ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਜੇ ਆਪਾਂ ਕਹੀਏ ਗੁਰੂ ਨਾਨਕ ਸਾਹਿਬ ਜੀ ਦੇ ਘਰ ਵਿੱਚ ਪਿਤਾ ਜੀ ਉਹਨਾਂ ਦੇ ਪਟਵਾਰੀ ਨੇ, ਬਹੁਤ ਉਹਨਾਂ ਪਾਸ ਪੈਸਾ ਹੈ, ਰਾਜਿਆਂ ਵਾਂਗ ਗਰੀਬਾਂ ਵਿੱਚ ਧਨ ਵੰਡਿਆ ਤੇ ਤੰਨਿਆ ਮਿਲ ਤੋਖ ਤਿਖਾ ਤਰਖੀ ਜਲ ਮੇਲ। ਪੁੱਤਰੀ ਬੇਬੇ ਨਾਨਕੀ ਜੀ ਨੂੰ ਮਿਲ ਕੇ ਬੜੀ ਖੁਸ਼ੀ ਹੋਈ ਆ, ਸਾਰੀ ਪਿਆਸ ਮਿਟ ਗਈ ਆ। ਹੁਣ ਮਾਤਾ ਤ੍ਰਿਪਤਾ ਜੀ, ਪਿਤਾ ਜੀ ਬਹੁਤ ਖੁ ਜ਼ਿਆਦਾ ਖੁਸ਼ ਨੇ ਕਿ ਦੇਖੋ ਜੀ guru nanak dev ji ਮਹਾਰਾਜ ਜੀ ਨੇ ਕੀ ਸਾਡੇ ਪਿਆਰੇ ਪੁੱਤਰ ਨੇ ਇੱਥੇ ਮੋਦੀ ਖਾਨਾ ਵੀ ਸੰਭਾਲਿਆ, ਕਮਾਈ ਵੀ ਕੀਤੀ ਹੋਵੇਗੀ ਚੰਗੀ, ਤੇ ਭੈਣ ਨਾਨਕੀ ਸਦਕੇ ਹੀ ਇਹ ਸਭ ਕੁਝ ਹੋਇਆ। ਬੜੇ ਪਿਆਰ ਦੇ ਨਾਲ ਉਹਨਾਂ ਨੂੰ ਲਾਡ ਲਡਾਇਆ ਕਿ ਸਿਰ ਉੱਪਰ ਹੱਥ ਰੱਖਿਆ। ਹੁਣ ਇਹ ਵੀ ਹੈ ਅਸੀਂ ਜਾ ਕੇ ਆਪਦੇ ਪੋਤੇ ਦੇ ਦਰਸ਼ਨ ਕਰੀਏ ਵੀ ਮਨ ਵਿੱਚ ਪਿਤਾ ਜੀ ਤਾਂ ਇਹੀ ਸੋਚਦੇ ਆ ਕਿ ਪੁੱਤਰ ਦੀ ਕੀਰਤੀ ਫੈਲ ਗਈ ਆ, ਹੁਣ ਤਾਂ ਭਾਵ ਸਭ ਕੁਝ ਠੀਕ ਹੋ ਜਾਏਗਾ, ਕਬੀਲਦਾਰੀ ਹੋ ਗਈ ਆ। ਜਦੋਂ ਘਰ ਵਿੱਚ ਕਿਸੇ ਬੱਚੇ ਦਾ ਜਨਮ ਹੋ ਜੇ, ਬੰਦੇ ਦਾ ਮੱਲੋ ਮੱਲੀ ਰੱਬ ਦੀ ਭਗਤੀ ਵੱਲ ਧਿਆਨ ਨਹੀਂ ਜਾਂਦਾ, ਉਹ ਬੱਚਿਆਂ ਨੂੰ ਪਾਲਣ ਵਿੱਚ ਲੱਗ ਜਾਂਦਾ। ਤਾਂ ਹਰ ਕੇਤਕ ਬਾਸਰ ਮਾਤ ਪਿਤਾ ਮਿਲ ਕੇ ਸੂਤ ਪਰੋਤੇ ਕੀਨ ਗਤਾ। ਮਾਤਾ ਪਿਤਾ ਜੀ ਉੱਥੇ ਕੁਝ ਦਿਨ ਰਹੇ ਆ। ਗੁਰੂ ਨਾਨਕ ਸਾਹਿਬ ਜੀ ਦੇ ਆਪਣੇ ਪੁੱਤਰ ਨੂੰ ਆਪਣੇ ਪੋਤਰੇ ਦੇ ਦਰਸ਼ਨ ਕੀਤੇ ਆ ਜੀ। ਬਾਬਾ ਸ਼੍ਰੀ ਚੰਦ ਦੇ ਮਿਲ ਕੇ ਫਿਰ ਵਾਪਸ ਚਲੇ ਜਾਂਦੇ। ਜਦੋਂ ਪੋਤੇ ਦੇ ਜਨਮ ਇੱਕ ਸਾਲ ਬੀਤ ਗਿਆ, ਮਾਤਾ ਜੀ ਬੱਚੇ ਦੇ ਸੁੰਦਰ ਮੁਖੜੇ ਨੂੰ ਵੇਖ ਕੇ ਇੰਨਾ ਖੁਸ਼ ਹੋਏ, ਬਹੁਤ ਜ਼ਿਆਦਾ। guru nanak dev ji ਨੇ ਆਪਣੇ ਭੈਣ ਜੀ ਦੇ ਮਨ ਦੀ ਸਾਰੀ ਗੱਲ ਹਿਰਦੇ ਵਿੱਚ ਸਮਝੀ ਆ।
ਸੁਖਦਾਇਕ ਬਚਨ ਕੀਤਾ ਕਿ ਪਤਾ ਕੀ ਸੀ, ਇਹਨਾਂ ਦੇ ਘਰ ਵਿੱਚ ਕਿਸੇ ਬੱਚੇ ਦਾ ਜਨਮ ਨਹੀਂ ਹੋਇਆ। ਸ਼ਾਦੀ ਹੋਈ ਨੂੰ ਭਾਈ ਜੈ ਰਾਮ ਜੀ ਨੂੰ ਕਾਫੀ ਲੰਮਾ ਸਮਾਂ ਹੋ ਗਿਆ, ਪਰ ਔਲਾਦ ਦਾ ਕੋਈ ਸੁੱਖ ਨਹੀਂ। ਅਰਦਾਸਾਂ ਤਾਂ ਕਰਦੇ ਆ, ਕਿਉਂਕਿ ਕੋਈ ਵੀ ਇਸਤਰੀ ਆਪਣੇ ਆਪ ਨੂੰ ਉਦੋਂ ਤੱਕ ਸੰਪੂਰਨ ਨਹੀਂ ਸਮਝਦੀ ਜਦੋਂ ਤੱਕ ਉਹ ਮਾਂ ਨਹੀਂ ਬਣ ਜਾਂਦੀ। ਇਹ ਸਿਰਫ ਇੱਕ ਔਰਤ ਹੀ ਨਹੀਂ ਇਹ ਗੱਲ ਸਮਝ ਸਕਦੀ ਆ ਵੀ ਮਾਂ ਵਾਲਾ ਸੁੱਖ ਕਿੱਡਾ, ਉਹਨੂੰ ਇੱਕ ਵੱਡਾ ਸੁੱਖ ਹੁੰਦਾ, ਉਹਦੇ ਲਈ ਦੁਨੀਆ ਮਿਲ ਜਾਣ ਵਾਲੀ ਗੱਲ ਹੁੰਦੀ ਆ। ਕਿਉਂਕਿ ਬੱਚੇ ਦੇ ਜਨਮ ਕਰਕੇ ਬੱਚੇ ਦਾ ਜਨਮ ਨਹੀਂ ਹੁੰਦਾ, ਮਾਂ ਦਾ ਵੀ ਜਨਮ ਹੁੰਦਾ। ਹੁਣ ਗੁਰੂ ਨਾਨਕ ਸਾਹਿਬ ਜੀ ਘਟ ਘਟ ਕੇ ਅੰਤਰ ਕੀ ਜਾਣਤ ਨੇ। ਮਹਾਰਾਜ ਜਾਣਦੇ ਹਨ ਸੱਚੇ ਪਾਤਸ਼ਾਹ ਜੀ ਕਿ ਬੇਬੇ ਜੀ ਜਿਹੜੇ ਹਨ ਉਹਨਾਂ ਦੇ ਦਿਲ ਅੰਦਰ ਬੜੀ ਰੀਝ ਆ ਕਿ ਉਹਨਾਂ ਦੇ ਘਰ ਵੀ ਕੋਈ ਔਲਾਦ ਹੋਵੇ, ਪਰ ਔਲਾਦ ਵਾਲਾ ਸੁੱਖ ਨਹੀਂ ਹੈ। ਤਾਂ ਮਹਾਰਾਜ ਜੀ ਨੇ ਫਿਰ ਬਚਨ ਕੀਤੇ, ਵਿਚਾਰ ਕੁਛ ਨਾ ਧਰਿਓ, ਵੀ ਹੁਣ ਵੀ ਮੈਂ ਇੱਕ ਬਚਨ ਕਹਿਣਾ, ਬੇਬੇ ਜੀ ਮੰਨ ਲਿਓ, ਟਾਲਿਓ ਨਾ। ਵੈਸੇ ਵੀ ਬੇਬੇ ਨਾਨਕੀ ਜੀ ਕੁਝ ਬਚਨ ਮੋੜਦੇ ਨਹੀਂ ਸੀ, ਕਦੇ ਯਾਦ ਕਰਦੇ ਹੁੰਦੇ ਸੀ ਜਦੋਂ ਪੈਸਾ ਬਣਾਉਂਦੇ ਹੁੰਦੇ ਸੀ ਉਦੋਂ ਵੀ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ ਦੇਣ ਆ ਜਾਂਦੇ ਹੁੰਦੇ ਸੀ। ਉਦਾਸੀਆਂ ਦੀ ਵੀ ਇਹ ਗੱਲ ਹੈ। ਇਸ ਕਰਕੇ ਇਹ ਵੀ ਕਿਹਾ ਬਾਬ ਜਾਂਦਾ, ਬੇਬੇ ਨਾਨਕੀ ਜੀ ਜਦੋਂ ਵਿਆਹੇ ਗਏ ਆ, ਸੁਲਤਾਨਪੁਰ ਆ ਗਏ ਆ, ਉਦੋਂ ਵੀ ਉਹ ਆਪਣੇ ਵੀਰ ਜੀ ਦੀਆਂ ਗੱਲਾਂ ਕਰਦੇ ਆ। ਆਮ ਕਰਕੇ ਕੁਝ ਔਰਤਾਂ ਹੁੰਦੀਆਂ ਨੇ, ਫਿਰ ਉਹ ਸਹੁਰੇ ਘਰ ਦੇ ਵਿੱਚ ਜਾ ਕੇ ਪਰਚ ਜਾਂਦੀਆਂ ਨੇ ਗਹਿਣਿਆਂ ਵਿੱਚ, ਸੂਟਾਂ ਵਿੱਚ, ਪਰ ਬਿਲਕੁਲ ਵੀ ਨਹੀਂ। ਬੇਬੇ ਨਾਨਕੀ ਜੀ ਆਪਣੇ ਵੀਰ ਜੀ ਦੀਆਂ ਗੱਲਾਂ ਸੁਲਤਾਨਪੁਰ ਜਾ ਕੇ ਕਰਦੇ ਰਹੇ, ਇੱਕ ਬਹੁਤ ਵੱਡੀ ਗੱਲ ਆ। ਇਸ ਤਰ੍ਹਾਂ ਫਿਰ ਗੁਰੂ ਨਾਨਕ ਸਾਹਿਬ ਜੀ ਨੇ ਜਾਣਿਆ ਹੈ ਕਿ ਇਹਨਾਂ ਦੇ ਘਰ ਵਿੱਚ ਕੋਈ ਔਲਾਦ ਨਹੀਂ, ਪਰ ਦਿਲ ਵਿੱਚ ਤਾਂ ਇੱਛਾ ਹੈ ਨਾ। ਆਖਿਆ ਇਹ ਬੱਚਾ, ਇਹ ਬਾਲਕ ਤੁਸੀਂ ਲੈ ਲਓ ਜੀ, ਗੋਦ ਇਹਦੀ ਪਾਲਣਾ ਕਰੋ, ਕੋਈ ਹੋਰ ਵਿਚਾਰ ਦਿਲ ਵਿੱਚ ਨਹੀਂ ਲਿਆਉਣਾ। ਬਸ ਅਸਾਂ ਨੇ ਕਹਿ ਦਿੱਤਾ, ਤੁਸਾਂ ਨੇ ਮੰਗਣਾ। ਬੇਬੇ ਨਾਨਕੀ ਜੀ ਤਾਂ ਚਾਹੁੰਦੇ ਸੀ ਇਸ ਤਰ੍ਹਾਂ ਜੀ, ਇੰਨੇ ਖੁਸ਼ ਹੋ ਗਏ। ਸੁਣ ਕੇ ਹਰਖੀ ਸਰਸੀ ਉਰਮੇ ਭਵਰੰਕ ਮਦਾਰ ਪਇਓ ਕਰ ਕਰਮੇ, ਜਿਵੇਂ ਜਨਮ ਦੇ ਕਿਸੇ ਕੰਗਾਲ ਨੂੰ ਕਲਪ ਬ੍ਰਸ਼ ਮਿਲ ਗਿਆ ਹੋਵੇ। ਕਲਪ ਬ੍ਰਸ਼ ਨਾ ਕਿਹਾ ਜਾਂਦਾ ਨਾ, ਜਿਵੇਂ ਜਿਹਾ ਦਰਖਤ ਆ ਵੀ ਜੋ ਮੰਗੋ ਦਿੰਦਾ ਹੈ। ਇਹ ਮਿੱਥ ਵੀ ਆ ਵੀ ਜੇ ਕਿਸੇ ਗਰੀਬ ਬੰਦੇ ਨੂੰ ਕਲਪ ਬ੍ਰਸ਼ ਮਿਲ ਜੇ, ਇੰਨੀ ਖੁਸ਼ੀ ਹੋਊਗੀ ਕਿ ਗਰੀਬ ਦੀ ਲਾਟਰੀ ਲੱਗ ਜੇ, ਮੰਨ ਲਓ ਕਰੋੜ ਰੁਪਏ ਦੀ, ਉਹਨੂੰ ਕਿੰਨੀ ਖੁਸ਼ੀ ਹੋਊਗੀ। ਤਾਂ ਇਸ ਤਰ੍ਹਾਂ ਮੁਖ ਕੰਜ ਬਿਲੋਕਤ ਲਾਲਤ ਹੈ। ਬੇਬੇ ਜੀ ਫਿਰ ਪਤਾ ਲੱਗ ਗਿਆ ਵੀ ਇਹ ਬੱਚੇ ਨੂੰ ਬਾਬਾ ਸ਼੍ਰੀ ਚੰਦ ਜੀ ਨੂੰ ਮੈਂ ਹੀ ਪਾਲਣਾ ਹੈ। ਕਮਲ ਵਰਗੇ ਮੁਖੜੇ ਨੂੰ ਵੇਖਦੇ ਆ, ਲਾੜ ਲਡਾਉਂਦੇ ਆ, ਨਵੇਂ ਨਵੇਂ ਕੱਪੜੇ ਖਿਡੌਣੇ ਲਿਆ ਕੇ ਦਿੰਦੇ ਆ, ਬੜੇ ਪਿਆਰ ਨਾਲ ਪਾਲ ਰਹੇ ਆ ਬੇਬੇ ਜੀ। ਬੜੇ ਸੰਸਕਾਰ ਬੇਬੇ ਨਾਨਕੀ ਜੀ ਦੇ ਕਿੰਨੇ ਚੰਗੇ ਨੇ। ਤੇ ਇਹ ਜਦੋਂ ਆਪਾਂ ਗੱਲ ਕਰਦੇ ਆ ਨਾਮਕਰਨ ਦੀ, ਸ਼੍ਰੀ ਚੰਦ ਧਰਨ ਨਾਮ ਤੇ ਪਾਇਓ ਉਸੰਗ ਭਤੀਜ। ਬੇਬੇ ਨਾਨਕੀ ਜੀ ਨੇ ਆਪਣੇ ਭਤੀਜੇ ਨੂੰ ਗੋਦੀ ਵਿੱਚ ਚੁੱਕ ਕੇ ਆਖਿਆ, ਇਹਦਾ ਨਾਮ ਸ਼੍ਰੀ ਚੰਦ। ਇਹ ਬੇਬੇ ਨਾਨਕੀ ਜੀ ਨੇ ਨਾਂ ਰੱਖਿਆ। ਕਵੀਰਾਜ ਕਹਿੰਦੇ ਆ ਵੀ ਗੋਦੀ ਵਿੱਚ ਚੁੱਕ ਕੇ ਨਾਮ ਰੱਖਣ ਵਾਲੇ ਬੇਬੇ ਨਾਨਕੀ ਜੀ ਹੀ ਸਨ।
ਮਾਤਾ ਪਿਤਾ ਜੀ ਦਾ ਥੋੜ੍ਹਾ ਦੇਰ ਨਾਲ ਆਉਂਦੇ ਆ। ਦਾਦਾ ਦਾਦੀ ਵੀ ਉਹ ਦਿਲ ਵਿੱਚ ਇੰਨੇ ਖੁਸ਼ ਹੋਏ ਆ ਜਦੋਂ ਉਹਨਾਂ ਨੇ ਵੇਖਿਆ ਕਿ ਉਹਨਾਂ ਦੇ ਭਰਾ ਦੀਨ ਦੁਨੀਆ ਦੇ ਪਾਤਸ਼ਾਹ ਬਾਬਾ ਨਾਨਕ ਜੀ ਨੇ ਆਪਣਾ ਪੁੱਤਰ ਜ਼ਿੰਮੇਵਾਰੀ ਉਹਨਾਂ ਨੂੰ ਦਿੱਤੀ ਹੈ। ਬਹੁਤ ਪ੍ਰਸੰਨ ਹੋਏ, ਉਹਨਾਂ ਨੇ ਜ਼ਿੰਮੇਵਾਰੀ ਨਿਭਾਈ ਵੀ। ਹੁਣ ਇੱਥੇ ਜਿਹੜੀ ਵੱਡੀ ਗੱਲ ਆ, ਇੱਥੇ ਤਾਂ ਗੁਰੂ ਨਾਨਕ ਸਾਹਿਬ ਜੀ ਦੀ ਆ। ਇਹ sakhi ਆਉਂਦੀ ਆ ਵੀ ਜਿਹੜੇ ਬੱਚੇ ਨੂੰ ਬੇਬੇ ਨਾਨਕੀ ਜੀ ਨੇ ਪਾ ਲਿਆ ਹੋਵੇਗਾ, ਸੋਚ ਕੇ ਦੇਖੋ ਤੁਸੀਂ, ਉਹ ਗੁਰੂ ਨਾਨਕ ਸਾਹਿਬ ਜੀ ਤੋਂ ਬਾਹਰ ਹੋ ਕੇ ਕਿਵੇਂ ਚੱਲੇਗਾ। ਕੁਝ ਕਈ ਵਾਰ ਇਹੋ ਜਿਹੀਆਂ ਸਾਖੀਆਂ ਹੋ ਜਾਂਦੀਆਂ ਨੇ, ਅਸੀਂ ਉਹਨਾਂ ਨੂੰ ਪੂਰਨ ਰੂਪ ਵਿੱਚ ਸਮਝ ਨਹੀਂ ਸਕਦੇ। ਅੱਧਾ ਅਸੀਂ ਸੁਣ ਲੈਂਦੇ ਹਾਂ, ਅੱਧਾ ਛੱਡ ਦਿੰਦੇ ਹਾਂ। ਫਿਰ ਸਾਨੂੰ ਲੱਗਦਾ ਵੀ ਬਾਬਾ ਸ਼੍ਰੀ ਚੰਦ ਜੀ ਬਾਹਰ ਹੋ ਕੇ ਚੱਲੇ ਆ, ਗੁਰੂ ਘਰ ਤੋਂ ਨਹੀਂ। ਉਹਨਾਂ ਨੇ ਅੱਗੇ ਆਪਣਾ ਗੱਦੀ ਦਾ ਵਾਰਸ ਬਾਬਾ ਗੁਰਦਿੱਤਾ ਜੀ ਨੂੰ ਹੀ ਬਣਾਇਆ। ਛੇਵੇਂ ਪਾਤਸ਼ਾਹ ਜੀ ਦੇ ਵੱਡੇ ਪੁੱਤਰ ਨੂੰ ਹੀ ਤਾਂ ਸੋਢੀ ਵੰਸ਼ ਉਦਾਸੀਨ ਸੰਪਰਦਾ ਦੇ ਵਿੱਚ ਹੈ। ਉਹ ਸੋਢੀ ਵੰਸ਼ ਅੱਗੇ ਗੁਰੂ ਨਾਨਕ ਦੇਵ ਦੇ ਘਰ ਵਿੱਚ ਹੈ। ਤਾਂ ਇਹ ਚੀਜ਼ਾਂ ਸਾਨੂੰ ਸਮਝਣੀਆਂ ਪੈਣਗੀਆਂ। ਗੁਰੂ ਦੀ ਕਿਰਪਾ ਏਡੀ ਹੋ ਗਈ ਹੈ। ਬੇਬੇ ਨਾਨਕੀ ਜੀ ਨੇ ਬਾਬਾ ਸ਼੍ਰੀ ਚੰਦ ਜੀ ਦੀ ਪਾਲਣਾ ਕੀਤੀ, ਨਵੇਂ ਖਿਡੌਣੇ ਲਿਆ ਕੇ ਦੇਣੇ, ਭਾਈ ਜੈ ਰਾਮ ਜੀ ਨੇ ਉਹਨਾਂ ਨੂੰ ਲਾਡ ਲਡਾਉਣੇ, ਏਲੀ ਇਕੱਲੀ ਇਹਨਾਂ ਦੀ ਪੂਰੀ ਕੀਤੀ। ਉਹ ਬਾਬਾ ਸ਼੍ਰੀ ਚੰਦ ਜੀ ਉਹੋ ਜਿਹੇ ਸੁਭਾਅ ਦੇ ਮਾਲਕ ਸੀ, ਬਿਰਾਗ ਬਹੁਤ ਸੀ ਉਹਨਾਂ ਦੇ ਵਿੱਚ। ਬਚਪਨ ਵਿੱਚ ਹੀ ਉਹ ਬੰਦਗੀ ਕਰਦੇ ਰਹਿੰਦੇ। ਬੇਬੇ ਨਾਨਕੀ ਜੀ ਉਹਨਾਂ ਦੀ ਭਗਤੀ ਦਾ ਅਸਰ ਉਹਨਾਂ 'ਤੇ ਹੋਇਆ। ਹੁਣ ਮਾਂ ਦੇ ਕੋਲ ਬੱਚਾ ਜ਼ਿਆਦਾ ਸਮਾਂ ਰਹਿੰਦਾ ਹੈ, ਕਿਉਂਕਿ ਪਿਤਾ ਦਾ ਸੁਭਾਅ ਇਸ ਤਰ੍ਹਾਂ ਹੁੰਦਾ ਵੀ ਕਾਰੋਬਾਰ ਕਰਨ ਲਈ ਬਾਹਰ ਚਲੇ ਜਾਣਾ, ਤੇ ਮਾਂ ਦੇ ਸੰਸਕਾਰ ਜਿਹੜੇ ਆ ਉਹ ਮਾਂ ਬੱਚੇ ਨੂੰ ਪਾਲੇਗੀ, ਕੁਦਰਤੀ ਉਹਦੇ ਵਿੱਚ ਆ ਜਾਣਗੇ। ਤਾਂ ਬਾਬਾ ਸ਼੍ਰੀ ਚੰਦ ਜੀ, ਜਦੋਂ ਆਪਾਂ ਭਗਤੀ ਦੀ ਗੱਲ ਕਰਦੇ ਹਾਂ, ਸਮਾਧੀਆਂ ਦੀ ਗੱਲ ਕਰਦੇ ਹਾਂ, ਨਾਮ ਦੀ ਗੱਲ ਕਰਦੇ ਹਾਂ, ਉਹ ਬੇਬੇ ਨਾਨਕੀ ਜੀ ਦੇ ਸੰਸਕਾਰ ਉਹਨਾਂ ਅੰਦਰ ਸੀ। ਇਸ ਤਰ੍ਹਾਂ ਭਾਈ ਔਰ ਆਨੰਦ ਬਹੁ ਨਾਨਕੀ ਸੋਦਰ ਲਖਿਓ ਪਸੀਜ, ਆਪਣੇ ਭਤੀਜੇ ਨੂੰ ਗੋਦੀ ਵਿੱਚ ਚੁੱਕ ਕੇ ਬਹੁਤ ਪ੍ਰਸੰਨ ਹੁੰਦੇ ਆ ਬੇਬੇ ਨਾਨਕੀ ਜੀ, ਬਹੁਤ ਲਾਡ ਲਡਾਉਂਦੇ ਆ, ਬੜੀ ਉਹਨਾਂ 'ਤੇ ਕਿਰਪਾ ਹੋਈ। ਐਵੇਂ ਬੇਬੇ ਨਾਨਕੀ ਜੀ ਦੀ ਅਰਦਾਸ ਵੀ ਪੂਰੀ ਹੋ ਗਈ, ਬੱਚੇ ਵਾਲਾ ਸੁੱਖ ਵੀ ਉਹਨਾਂ ਨੂੰ ਮਿਲ ਗਿਆ। ਇੱਥੇ ਆਪਾਂ ਗੱਲ ਕਹਿ ਦਿੰਦੇ ਆ ਵੀ ਗੁਰੂ ਸਾਹਿਬ ਜੀ ਦੂਜਿਆਂ ਦੀ ਝੋਲੀਆਂ ਭਰਦੇ ਆ, ਕਿ ਉਹ ਬੇਬੇ ਨਾਨਕੀ ਜੀ ਦੀ ਕੁੱਖ ਨੂੰ ਨਹੀਂ ਸੀ ਭਾਗ ਲਾ ਸਕਦੇ? ਬੇਬੇ ਨਾਨਕੀ ਜੀ ਦੀ ਰਜ਼ਾ ਵਿੱਚ ਰਹਿੰਦੇ ਸੀ। ਜੋ ਰੱਬ ਨੇ ਕੀਤਾ ਜਾਂ ਕਰੇਗਾ ਜਾਂ ਕੀਤਾ ਸੀ, ਉਹ ਹੈ ਉਹਦੀ ਰਜ਼ਾ ਵਿੱਚ ਰਾਜ਼ੀ ਹਨ। ਇਸ ਕਰਕੇ ਗੁਰੂ ਸਾਹਿਬ ਨੇ ਆਪ ਕਿਰਪਾ ਕਰਕੇ ਆਪ ਵੱਡਾ ਪੁੱਤਰ ਉਹਨਾਂ ਨੂੰ ਸੌਂਪ ਦਿੱਤਾ। ਇਹ ਗੁਰੂ ਨਾਨਕ ਪ੍ਰਕਾਸ਼ ਦੇ ਵਿੱਚ katha ਲਿਖੀ ਹੋਈ ਆ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੇ ਖੋਜ ਖੋਜ ਕੇ katha ਲੱਭੀ ਹੈ ਜੀ, ਤੇ ਇਹ ਭਾਈ ਬਾਲਾ ਜੀ ਨੇ katha ਸੁਣਾਈ ਸੀ ਗੁਰੂ ਅੰਗਦ ਦੇਵ ਜੀ ਮਹਾਰਾਜ ਜੀ ਨੂੰ। ਗੁਰੂ ਸਾਹਿਬ ਕਿਰਪਾ ਕਰਨ। ਇਸ ਤਰ੍ਹਾਂ ਬੇਬੇ ਨਾਨਕੀ ਜੀ ਨੇ ਸਾਹਿਬਜ਼ਾਦੇ ਦਾ ਨਾਮ ਰੱਖਿਆ, ਲਾਡਾਂ ਨਾਲ ਪਾਲਿਆ। ਅੱਗੇ ਜਾ ਕੇ ਬਾਬਾ ਸ਼੍ਰੀ ਚੰਦ ਨੇ ਸਿੱਖੀ ਦਾ ਪ੍ਰਚਾਰ ਵੀ ਕੀਤਾ ਤੇ ਬਹੁਤ ਲੋਕਾਂ ਨੂੰ ਸਿੱਧੇ ਰਸਤੇ ਪਾਇਆ।
ਉਹਨਾਂ ਦੀ ਕਮਾਈ ਧੰਨ ਆ। ਬੇਬੇ ਨਾਨਕੀ ਜੀ ਦੀ ਸ਼ਾਨ ਬੜੀ ਉੱਚੀ ਹੈ, ਜੋ ਬੋਲਦਿਆਂ ਤੋਂ ਇੱਕ ਨਹੀਂ ਬਹੁਤ ਤਰ੍ਹਾਂ ਦੀਆਂ ਭੁੱਲਾਂ ਹੋ ਗਈਆਂ ਹੋਣਗੀਆਂ। ਗੁਰੂ ਦੀ ਸੰਗਤ ਸਤਿਗੁਰੂ ਮਹਾਰਾਜ ਬਖਸ਼ ਲੈਣ ਜੀ, ਇਹ ਬਹੁਤ ਵੱਡੀ ਗੱਲ ਆ। ਬੇਬੇ ਨਾਨਕੀ ਜੀ ਉਹਨਾਂ ਦੀ ਅਰਦਾਸ ਇਸ ਤਰ੍ਹਾਂ ਪੂਰੀ ਹੋ ਗਈ। ਗੁਰੂ ਸਾਹਿਬ ਨੇ ਸਾਰੀਆਂ ਖੁਸ਼ੀਆਂ ਉਹਨਾਂ ਦੀ ਝੋਲੀ ਵਿੱਚ ਪਾ ਦਿੱਤੀਆਂ। ਗੁਰੂ ਸਾਹਿਬ ਮਿਹਰਾਂ ਕਰਨ, ਸਾਰਿਆਂ ਦੀ ਸਿੱਖੀ ਦੀ ਦਾਤ ਬਖਸ਼ਣ, ਬੇਬੇ ਨਾਨਕੀ ਜੀ ਵਾਲਾ ਪਿਆਰ ਬਖਸ਼ਣ। ਅਸੀਂ ਵੀ guru nanak dev ji ਨੂੰ ਇਸ ਤਰ੍ਹਾਂ ਪਿਆਰ ਕਰ ਸਕੀਏ। ਭੁੱਲ ਚੁੱਕ ਦੀ ਖਿਮਾ ਦੇ ਸੱਜਣ ਅਸੀਸੜੀਆਂ, ਜੇ ਹੋਵੇ ਸਾਹਿਬ ਸਿਉ ਮੇਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।